ਤਿਆਰ ਕਰਨਾ ਆਪਾਂ ਇਹ ਜਿਹੜਾ ਰਾਤ ਬਾਰੇ ਦੇ ਗੰਨੇ ਵਾਲਾ। ਤੁਹਾਨੂੰ ਛੋਟਾ ਜਿਹਾ ਟਰੈਕਟਰ ਹੈ ਜੌਂਡੀਅਰ, ਕੰਮ ਬਹੁਤ ਕਰਾ। ਜਿਹੜੀ ਗੋਰੀ ਹੋਰ ਵਧਾਣੀ ਤੋਂ ਗਿਆ ਦੀ, ਜਿਹੜੀ ਹੈ ਦੀ ਪਹਿਲਾਂ ਉਸਕੀ ਜੜਾਂ ਮਾ ਵੀ ਨਾ ਖੁਰਪੇ ਗੱਲ ਪੱਟ ਪੱਟ ਕੇ ਪੱਛੀਆਂ ਦੱਬੀਆਂ ਗੋਰੀ ਕੀ ਗਾ- ਬਹੁਤ ਔਖੀ ਬਣਾ ਬਾਈ, ਚੀਜ਼ਾਂ ਤਾਂ ਭਲੇ ਟਾਈਮ ਬਣ ਗਈਆਂ। ਕੰਪਿਊਟਰ ਕਰਾ ਖੜਿਆ ਬਾਈ ਪਿੱਛੇ ਔਰ ਉਹਦੇ। ਲੈ ਵੀ ਉਰੇ ਨਵੇਂ ਖੇਤ ਮੈਂ ਵਾਢਾ ਲਾਇਆ ਦਾ ਲੇਬਰ ਨੇ ਕੱਲ, ਤਿੰਨ ਕੁ ਸੌ ਪੁਲੀ ਉਰੇ ਘੜਨੀ ਦੀ, ਬਾਕੀ ਉਰੇ ਪਾਉਣ ਲੱਗੇ ਬਾਈ ਟਰੈਕਟਰ ਧੋਣਾ। ਰਾਤ ਦਾ ਗਰਦਾ ਗਿਰਿਆ ਵਾ ਬਹੁਤ ਰੂਟਾਵੇਟਰ ਹਲ ਪਾ ਕੇ। ਬਾਕੀ ਚਾਰ ਸੌ ਪੁਲੀ ਉਰੇ ਦੱਸ ਰਹੇ ਤੇ ਚਾਰ ਸੌ ਮੈਂ ਉੱਥੇ ਕਰਾਂਗੇ। ਕੱਢ ਲਈ ਬਾਹਰ ਟਰਾਲੀ, ਸਮਾਨ ਸਮੂਨ ਜਿਹਾ ਲੱਦ ਰਹੇ ਆ ਬਈ। ਉਹ ਖੇਤ ਹੋ ਗਿਆ। ਥ੍ਰੈਸ਼ਰ ਪਾ ਦਿਆ ਮਸ਼ੀਨ ਵਾਲਿਆਂ ਨੇ, ਕਹਿੰਦੇ ਥ੍ਰੈਸ਼ਰ ਪੈ ਗਿਆ, ਰਿਪੇਅਰ ਹੋ ਗਈ। ਤੋਰਾਂ ਬਈ ਟਰਾਲੀ, ਵੈਸੇ ਫੱਟਾ ਤਾਂ ਲਾ ਦਿਆ ਤਾਂ ਆਪਾਂ ਨੇ ਕਈ ਵਾਰ। ਗੋਰੀ ਮਾਈ ਦਬ ਗਈ ਟਰਾਲੀ, ਗੋਰ ਮਾਈ। ਜੌਂਡੀਅਰ ਪਾ ਲਿਆ ਮੂਹਰੇ। ਪਿਛਲੇ ਟਰੈਕਟਰ ਨੇ ਬਹੁਤ ਕੰਮ ਕਰਿਆ। ਇਹ ਖੇਤ ਕਰਨਾ ਬਾਈ ਲੇਜ਼ਰ ਆਪਾਂ ਨੇ ਜਿਹੜਾ ਸਵੇਰੀ ਪਾਇਆ ਦਾ ਹਲਾਂ ਗੱਲ। ਘਰ ਦੀ ਤਿਆਰੀ ਬਾਈ, ਪਾਤਿਆ ਡੀਜ਼ਲ। ਹਨੇਰਾ ਹੋ ਚਲਿਆ ਬਾਈ। ਟਰਾਲੀ ਕਿਉਂ ਭਰਨੀ ਹੈ, ਇੱਕ ਉਹ ਭਰਤੀ ਇਹਨਾਂ ਨੇ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਗੇ। ਕਰਾਂ ਬਾਈ ਦਿਨ ਕੀ ਸ਼ੁਰੂਆਤ। ਅੱਜ ਲੱਗੇ ਆ ਖੇਤ ਤਿਆਰ ਕਰਨ ਆਪਾਂ ਇਹ ਜਿਹੜਾ ਰਾਤ ਬਾਰੇ ਦੇ ਗੰਨੇ ਵਾਲਾ। ਤੁਹਾਨੂੰ ਪਤਾ ਹੀ ਹੈ ਗੰਨਾ ਪੱਟਿਆ ਤਾਂ ਆਪਾਂ ਨੇ ਮਦੇ ਆਪਾਂ ਨੇ ਬਾਈ ਕਰਾ ਗੱਲ ਖੁੰਝੇ ਖਾਂਜੇ ਰੋੜੇ ਆ। ਇੱਕ ਉੱਥੇ ਗੋਰੀ ਹੈ, ਗੋਰੀ ਵਾ ਥੋੜਾ ਰੈਂਪ ਛੋਟਾ ਤਾਂ ਉੱਥੇ ਮਿੱਟੀ ਪਾਈ ਆ, ਰੈਂਪ ਬੜਾ ਕਰਿਆ। ਜੌਂਡੀਅਰ ਚੱਲ ਰਿਹਾ ਆਪਣਾ ਹਲਾਂ ਵਾ, ਬਾਕੀ ਖੁੰਝੇ ਖਾਂਜੇ ਆਪਣੇ ਰੋਡ ਤੇ ਹੀ ਪਾਵੇਂਗੇ। ਇਸ ਵਾਰ ਕੰਪਿਊਟਰ ਕਰਾਂ ਉਹ ਹਲਾਂ ਨੇ ਤਲੇ ਥੋੜੀ ਜਿਹੀ ਨਰਮ ਜਿਹੀ ਮਿੱਟੀ ਕੱਢਦੀ। ਦੇਖ ਲਿਆ ਜਾਂ ਤਾਂ ਅੱਜ ਕੀ ਧੁੱਪ ਲਵਾ ਲਏ ਆ, ਨਹੀਂ ਫਿਰ ਦੁਪਹਿਰੇ ਜੇ ਮੈਂ ਚਲਾ ਲੇਂਗੇ। ਕਿ ਸੁੱਕੀ ਮਿੱਟੀ ਰੂੜਾ ਕਰੇ ਮੈਂ ਵਧੀਆ, ਗਿੱਲੀ ਮਿੱਟੀ ਕੇ ਲਾਗ ਲਗਾ, ਤੁਹਾਨੂੰ ਪਤਾ ਹੀ ਹੈ। ਬਣੇ ਰਹੋ ਜੀ ਅੱਜ ਕੀ ਵੀਡੀਓ ਗੱਲ ਦਿਖਾਵਾਂ ਤੁਹਾਨੂੰ, ਖੇਤ ਤਿਆਰ ਕਰਾਂਗੇ ਅੱਜ ਆਪਾਂ। ਛੋਟਾ ਜਿਹਾ ਟਰੈਕਟਰ ਹੈ ਜੌਂਡੀਅਰ, ਕੰਮ ਬਹੁਤ ਕਰਾ।
ਦੇਖੋ ਬਾਈ, ਵਧੀਆ ਬਣ ਗਿਆ ਰੈਂਪ। ਰੈਂਪ ਦਾ ਬਾਈ ਫਾਇਦਾ ਹੀ ਹੈ ਇਸਕਾ ਆਪਾਂ ਨੂੰ ਵੀ, ਉਰੇ ਟਰਾਲੀ ਟਰੂਲੀ ਭਰਨੇ ਨੂੰ, ਚੜਾਣੇ ਨੂੰ ਵਧੀਆ। ਨਾਲੇ ਜਿਹੜਾ ਪਿੱਛੇ ਹੈ ਜ਼ਿਮੀਂਦਾਰ ਦਾ ਖੇਤ ਆ, ਉਹ ਟਰਾ ਗੰਨਾ ਲਾ ਰਿਹਾ, ਉਹ ਵੀ ਟਰਾਲੀ ਟਰੂਲੀ ਕੱਢੇਗਾ, ਉਹਨੂੰ ਵੀ ਫਾਇਦਾ। ਬਾਕੀ ਬਾਈ ਆਪਣੇ ਬੰਦੇ ਇਹੋ ਜਿਹੇ ਵੀ ਹੈ, ਬੰਦੇ ਨੇ ਗੰਨਾ ਲਾਇਆ, ਜਿਹੜੀ ਗੋਰੀ ਹੋਰ ਵਧਾਣੀ ਤੋਂ ਗਿਆ ਦੀ, ਜਿਹੜੀ ਹੈ ਦੀ ਪਹਿਲਾਂ ਉਸਕੀ ਜੜਾਂ ਮਾ ਵੀ ਨਾ ਖੁਰਪੇ ਗੱਲ ਪੱਟ ਪੱਟ ਕੇ ਪੱਛੀਆਂ ਦੱਬੀਆਂ। ਗੋਰੀ ਕੀ ਮਤਲਬ ਜੜਾਂ ਕੱਟ ਕੇ ਐਨ ਖੁਰਪੇ ਗੱਲ ਕੱਟ ਕੱਟ ਕੇ ਪੱਛੀਆਂ ਦੱਬਦੀਆਂ ਬਈ, ਹਨਾ। ਗੰਨਾ ਤਾਂ ਉਹੀ ਬਾਈ ਨੈੜਾ ਗਿਰ ਜਾ, ਕੁਛ ਹੋ ਜਾ, ਰਸਤਾ ਹੋ ਜਾ। ਨਾਲੇ ਬਾਈ ਥਮੇ ਆਪ ਗੰਨਾ ਲਾ ਰਹੇ, ਮਾੜਾ ਮੋਟਾ ਸਮਾਰੋ ਰੈਂਪ ਆਪਣਾ ਰਸਤਾ, ਪਿਛਲਿਆਂ ਨੂੰ ਦਿੱਕਤ ਨਾ ਆਵੇ। ਸਮਾਂ ਉਲਟਾ ਉਹਨਾਂ ਨੇ ਐਨ ਕੱਢਦੀਆਂ ਜੜਾਂ ਉਸਕੀਆਂ ਗੋਰੀ ਦੀਆਂ। ਦੇਖ ਲੈ, ਇਹ ਜਿਹੀ ਦੁਨੀਆ ਵੀ ਹੈ। ਚੱਲ ਗਿਆ ਪ੍ਰੈਸ਼ਰ ਸਾਰਾ। ਕੋਈ ਲੈ ਗਿਆ ਤਾਂ ਬਾਈ ਕੰਮ ਜੇ ਵਾਸਤੇ, ਲਿਬੜੇ ਹੀ ਖੜਿਆ ਤਾਂ ਬਾਈ ਨੇ, ਧੋਇਆ ਧੋਇਆ ਨਹੀਂ ਹੈਗਾ। ਚੱਲ ਆਪਾਂ ਨੇ ਪਾਇਆ ਵਾ ਤਾਂ ਧੋ ਦੇ ਆ। ਕੰਮ ਦਾ ਬਾਈ ਇਹਨੂੰ ਇਸਤਰੀ ਖੜਾ ਗਿਆ ਬਾਈ। ਰੇ ਰੂ ਜਾ ਦੇ, ਪਤਾ ਨਹੀਂ ਕਿਆ ਇਸਤਰੀ ਲੱਗਿਆ ਵਾ। ਬਹੁਤ ਔਖੀ ਬਣਾ ਬਾਈ, ਚੀਜ਼ਾਂ ਤਾਂ ਭਲੇ ਟਾਈਮ ਬਣ ਗਈਆਂ। ਕੰਪਿਊਟਰ ਕਰਾ ਖੜਿਆ ਬਾਈ ਪਿੱਛੇ, ਔਰ ਉਹਦੇ ਟਰਾਲੀ ਕੱਢਣੀ ਲੱਗੇਗੀ। ਟਰਾਲੀ ਜੋੜ ਲਈ ਆਪਾਂ, ਟਰਾਲੀ ਖੇਤ ਮੈਂ ਹੀ ਛੱਡਿਆ ਮਾ ਚੱਲਿਓ ਅਲਟੀ ਵਾਸਤੇ। ਦੇਖੋ ਵੀ ਬੜੇ ਵਾ। और मैं ना आ गया बना। क्या हाल है? ਠੀਕ ਹੈ, ਵਧੀਆ ਹੈ ਨਾ? ਚਲੋ ਕਿਰਪਾ ਦਾਤੇ। ਲੈ ਵੀ ਉਰੇ ਨਵੇਂ ਖੇਤ ਮੈਂ ਵਾਢਾ ਲਾਇਆ ਦਾ ਲੇਬਰ ਨੇ ਕੱਲ, ਤਿੰਨ ਕੁ ਸੌ ਪੁਲੀ ਉਰੇ ਘੜਨੀ ਦੀ। ਬਾਕੀ ਉਰੇ ਪੌਣੇ ਕੁ ਚਾਰ ਕਿੱਲੇ ਜਗ੍ਹਾ ਆਪਣੀ, ਬਾਕੀ ਗੰਨਾ ਰਹਿ ਜਾਏਗਾ। ਇਹ ਲੇਬਰ ਜਾਏਗੀ ਆਮਨ ਪਾ ਬਾਈ, ਉਸ ਤੋਂ ਬਾਅਦ ਫਿਰ ਆਪਣਾ ਕੁਛ ਬੀਜ ਪੈ ਜਾਏਗਾ ਉਰੇ ਤੇ ਆਪਣਾ ਕਿੱਲਾ ਸਵਾ ਕਿੱਲਾ ਜਿਹੜਾ ਪਵੇਗਾ, ਬਾਕੀ ਮਿੱਲ ਮਾ ਚਲੇ ਜਾਏਗਾ। ਗੰਨਾ ਪੂਰਾ ਸਾਫ ਸੁਥਰਾ ਬਾਈ, ਦੇਖੋ ਐਨ ਵਧੀਆ ਗੰਨਾ, ਸਿੱਧਾ ਖੜਿਆ ਗੰਨਾ, ਐਡਾ ਗਿਰਿਆ ਗੁਰਿਆ ਨਹੀਂ ਹੈਗਾ। ਇਹ ਉਹ ਪੈ- ਨਾ ਖੜਿਆ ਦਾ ਇਸ ਮੈਂ ਬਾਅਦ ਮੈਂ ਟੇਢਾ ਹੋਇਆ, ਜਿਹੜੀ ਮੀਂਹ ਪਿਆ ਤੇਈ ਜਨਵਰੀ ਨੂੰ, ਉਸ ਮਾ ਟੇਢਾ ਹੋਇਆ ਆਇਓ। ਫਿਰ ਵੀ ਉਤਰਾ ਉਲਝ ਕੇ ਨਹੀਂ ਗਿਰਿਆ, ਇੱਕ ਪਾਸੇ ਨੂੰ ਟੇਢਾ ਜਿਹਾ ਹੋ ਗਿਆ। ਠੀਕ ਹੈ ਬਾਈ, ਉਹ ਟਰਾਲੀ ਆਪਾਂ ਲਾਵਾਂ ਸਾਈਡ ਮਾ, ਬੜੀ ਟਰਾਲੀ ਭਰ ਕੇ ਉਰੇ ਕੁਛ ਗੰਨਾ ਪਿਆ ਦੂਏ ਖੇਤ ਮਾ ਉੱਧਰ ਪਰਾਂ ਚਾਰ ਲੱਗੇ ਬਾਈ ਟਰੈਕਟਰ ਧੋਣਾ। ਰਾਤ ਦਾ ਗਰਤਾ ਗਿਰਿਆ ਵਾ ਬਹੁਤ, ਰੂਟਾਵੇਟਰ ਯਾਰ ਬਹੁਤ ਗਰਤਾ ਗਿਰਿਆ ਵਾ। ਰੂਟਾਵੇਟਰ ਜਿਹਾ।
ਲਾਮੇ ਟਰਾਲੀ ਬੜੀ ਆਪਾਂ ਰਾਜਪੁਰੇ ਜਾਣਾ ਪੈ ਗਿਆ ਆਪਾਂ ਨੂੰ ਕੰਮ। ਟਰਾਲੀ ਲਾ ਕੇ ਰਾਜਪੁਰੇ ਦਾ ਕੰਮ ਕਰਕੇ ਆ ਕੇ ਫਿਰ ਦੇਖੇਂਗੇ ਬਾਈ ਵਾਲਾ ਤੋਂ। ਸੁੱਕਣ ਦੇ ਇੰਨੇ ਇੰਨੇ ਧੁੱਪ ਲੱਗਣ ਦੇ। ਲਾਤੀ ਟਰਾਲੀ ਖੇਤ ਮਾ। ਬਾਕੀ ਬਾਈ ਲੇਬਰ ਆਵੇਗੀ, ਆਪਣੀ ਲੇਬਰ ਹੈ ਦੂਏ ਖੇਤ ਮਾ ਉੱਧਰ, ਜਿੱਧਰ ਆਪਾਂ ਪਹਿਲਾਂ ਛੋਟੀ ਟਰਾਲੀ ਛੱਡ ਕੇ ਆਏ ਆ ਬਾਈ, ਉਹ ਮਾਲ ਪਾ ਕੇ। ਬਾਕੀ ਚਾਰ ਸੌ ਪੁਲੀ ਉਰੇ ਦੱਸ ਰਹੇ ਤੇ ਚਾਰ ਸੌ ਮੈਂ ਉੱਥੇ ਕਰਾਂਗੇ, ਅੱਠ ਸੌ ਭਰੀ ਪਾਵਾਂਗੇ। ਠੀਕ ਹੈ ਬਾਈ, ਆਪਾਂ ਚੱਲਦੇ ਆਂ, ਇਹਨੇ ਲੱਦੇਗੀ ਲੇਬਰ, ਆਪਾਂ ਨੇ ਆਣਾ ਰਾਜਪੁਰੇ ਜਾ ਕੇ ਸ਼ਹਿਰ। ਆ ਗਏ ਬਾਈ ਖੇਤ, ਅੱਠ ਸੌ ਪਚਵੰਜਾ ਲਾਮੀਆਂ ਆਪਾਂ ਪਿੱਛੇ, ਜੌਂਡੀਅਰ ਲਾਮੀਆਂ ਅੱਗੇ। ਗੰਨਾ ਵੀ ਥੋੜਾ ਹੀ ਉਹ ਵੀ ਸੁੱਕ ਗਏ ਖੇਤ ਹੀ, ਉਹ ਅੱਗੇ ਜਾ ਕੇ ਲੀਕ ਉਹ ਨਰਮ ਜੀ ਹੋ ਗਿਆ ਨਾ, ਦਲਦਲ ਜੀ ਬਣ ਗਈ, ਇਸ ਕਰਕੇ ਹੋਆ ਉਹ ਖੇਤ ਨਿਬੜ ਗਿਆ। ਅੱਧੀ ਟਰਾਲੀ ਪੱਵੇ ਭਰੇਗੀ ਪਰਾਂ ਦੇ। ਕੱਢ ਲਈ ਬਾਹਰ ਟਰਾਲੀ, ਸਮਾਨ ਸਮੂਨ ਜਾਂ ਲੱਦ ਰਹੇ ਆ ਬਈ। ਉਹ ਖੇਤ ਹੋ ਗਿਆ ਫਤਿਹ ਆਪਣਾ। ਇੱਕ ਇੱਕ ਟਰਾਲੀ ਕਾ ਇੱਕ ਇੱਕ ਭਾਰ ਲਿਆ ਕੇ ਗੇਰ ਦਿਆ ਰਿਹਾ ਪਿੱਛੇ ਲਾਇਆ ਵਾ ਹੋਆ ਜਿਹੜਾ। ਅੱਜ ਤਾਂ ਨਹੀਂ ਹਟਿਆ ਟਰੈਕਟਰ, ਉਦਣ ਤਾਂ ਚੱਕਰ ਘਟਾ ਜ਼ਿਆਦਾ ਤਾਂ ਹੋਇਆ। ਲੱਗੀ ਟਰਾਲੀ ਠੱਡੇ ਵਾ। ਹੈਂ, ਤਮਾਕੂ ਮਾੜੀ ਚੀਜ਼ ਆ, ਤਮਾਕੂ ਨਹੀਂ ਗੱਲ ਕਰਦੇ। ਇਹ ਮੈਂ ਚਲਾਈ ਹੋਈ ਵੀ ਸਿਰੇ ਤੱਕ। ਚੰਗਾ ਗੰਨਾ ਬਾਈ, ਦੇਖ ਪੁਲੀ ਪਰ ਪੁਲੀ ਤਰ੍ਹਾਂ ਚਿਣੀ ਵੀ ਐਨ। ਜਿਹੜੇ ਕਹਿੰਦੇ ਬਈ ਗਾਉਂ ਕਾ ਗੁਹਾਰਿਆਂ ਦੇ ਪਤਾ ਲੱਗ ਜਾ ਵੀ ਜਿਹੜਾ ਚੰਗਾ ਗੰਨਾ ਦੇਖ ਕੇ ਐਨ ਪੁਲੀਆਂ ਵਧੀਆ ਹੋਆ ਚਿਣੀ ਵੀਆਂ। ਥ੍ਰੈਸ਼ਰ ਪਾ ਦਿਆ ਮਸ਼ੀਨ ਵਾਲਿਆਂ ਨੇ, ਕਹਿੰਦੇ ਥ੍ਰੈਸ਼ਰ ਪੈ ਗਿਆ ਰਿਪੇਅਰ ਹੋ ਗਈ।
ਹਾਂ ਜੀ।
ਸੁਣਿਆ ਮੈਂ ਪਹਿਲਾਂ ਪਾਉ ਟੰਗ ਕੇ ਥ੍ਰੈਸ਼ਰ ਕਹਿੰਦੇ ਰਿਪੇਅਰ ਹੋ ਗਈ, ਬਾਕੀ ਕੰਮ ਕਹਿੰਦੇ ਬਾਅਦ ਮਾ ਕਰੀ। ਹਾਂ ਮਸ਼ੀਨ ਵਾਲੇ। ਸੋਨੀ ਕੀ ਹਾਲ ਹੈ?
ਠੀਕ ਹੈ ਜੀ, ਵਧੀਆ।
ਤਕੜਾ ਹੋ ਜੰਟਾ?
ਹਾਂ। ਠੀਕ ਹੈ ਜੀ।
ਬੰਦੇ ਸਾਰੇ ਭੱਜ ਭੁੱਜ ਗਏ, ਫੋਰਮੈਨ ਉਹ ਤਿੰਨੋਂ ਰਹਿ ਗਏ। ਦੇਖਿਓ ਹੈਂ, ਕਦੇ ਸੀਜ਼ਨ ਆਪਾਂ ਨੂੰ ਜਹਾਜ਼ ਲਿਆਣਾ ਲੱਗੇ ਕਰੇ, ਇੱਕ ਪਤੇ ਬੰਦਾ ਉੱਥੇ ਜਾ ਰਿਹਾ, ਦੂਈ ਮਸ਼ੀਨ ਵਗਦੇ ਦੂਈ ਪੇ ਜਾ ਰਿਹਾ।
ਇਹਦੇ ਤੇ ਘੁਮਾਣੇ ਲਾਉਂਦੇ।
ਹਾਂ, ਜਹਾਜ਼ ਗੱਲ ਬੰਦੇ ਹੀ ਬਦਲ ਹੋਏ ਕਰੇਂਗੇ। ਹੋਰ ਵਧੀਆ?
ਹੂੰ, ਠੀਕ ਹੈ, ਵਧੀਆ।
ਵੀਰੇ ਨੂੰ ਛੱਡ ਦੇਂਗੇ ਜੰਟੇ ਗੱਲ, ਵੀਰਾ ਤਾਇਆ ਹਰ ਜੰਟਾ ਚਲਾਈ ਜਾਏ ਰਹੇ ਦੋਏ।
ਵੀਰੇ ਗੇਅਰ ਪਾ ਕੇ ਦੇ ਦੇ ਬਸ ਮੈਨੂੰ, ਮੋੜ ਤਾਂ ਮੈਂ ਆਪੇ ਲਿਖਾਂਗਾ। ਮੈਨੂੰ ਮੈਂ ਲੀਵਰਾਂ ਜਾਂ ਹਿਸਾਬ ਨਹੀਂ ਲੱਗਦਾ ਇਹਨਾਂ ਦਾ,
ਹਾਂ, ਕਿੱਧਰ ਨੂੰ ਲੱਗਦੇ ਨੇ?
ਤਾਂ ਫੜ ਕੇ ਬੈਠਾ ਰਿਹਾ ਬਸ।
ਆਹੋ।
ਉਹ ਬਹਿ ਉਹ ਨਹੀਂ ਚੱਲਦੀ ਥਰੀ।
ਉਹ ਖੜ ਗਈ ਬਾਈ, ਉਹ ਖੜ ਗਈ। ਲੈ ਜੀ।
ਉਹ ਰਹਿ ਗਿਆ ਬਾਈ ਮਾਲ ਪਾਣੇ ਦੇ, ਖੇਤ ਪਹੁੰਚ ਗਏ ਤੇ ਆਪਾਂ। ਦੋ ਸੌ ਪੁਲੀ ਕੁਛ ਰਹਿ ਗਈਆਂ, ਪੰਦਰਾਂ ਵੀਹ ਪੁਲੀਆਂ ਛਿੱਲਣੇ ਤੇ। ਬਾਕੀ ਬਾਈ ਮਾਲ ਲਾ ਦਿਆ ਟਰਾਲੀ ਪਰ, ਟਰਾਲੀ ਕੱਢਾਂਗੇ ਆਪਾਂ ਸੜਕ ਬਾਈ। ਨਹੀਂ ਉਹ ਕੋਈ ਚੱਕਰ ਪੈ ਜਾ ਕਈ ਵਾਰੀ, ਪਹਿਲਾਂ ਗੇੜਾ ਦਬ ਦੁਬ ਨਾ ਜਾਏ ਕਿਤੇ। ਵੈਸੇ ਤਾਂ ਚੱਲ ਗੇੜਾ ਲੱਗ ਗਿਆ ਤਾਂ ਸੌ ਕੁ ਕੁਇੰਟਲ ਗੰਨਾ ਤਾਂ ਹੈ ਉਹਦਾ, ਜਦ ਆਪਾਂ ਪਹਿਲਾਂ ਲੈ ਕੇ ਆਏ ਹਾਂ। ਤੋਰਾਂ ਬਾਈ ਟਰਾਲੀ, ਵੈਸੇ ਫੱਟਾ ਤਾਂ ਲਾ ਦਿਆ ਤਾਂ ਆਪਾਂ ਨੇ, ਕਈ ਵਾਰੀ ਲੋੜ ਪੈ ਜਾ। ਦੇਖਾਂ ਛੇੜ ਗਿਆ ਟਰੈਕਟਰ। ਚੱਲ ਆ ਜਾ। ਗੋਰੀ ਮਾਈ ਦਬ ਗਈ ਟਰਾਲੀ, ਗੋਰ ਮਾਈ। ਹੋ ਗਈ ਸਾਫ। ਦੋ ਟਰੈਕਟਰ ਲਾ ਲਏ ਪਿੱਛੇ ਆਪਾਂ ਨੇ। ਜੌਂਡੀਅਰ ਪਾ ਲਿਆ ਮੂਹਰੇ।
ਪਿਛਲੇ ਟਰੈਕਟਰ ਨੇ ਬਹੁਤ ਕੰਮ ਕਰਿਆ। ਉੱਥੇ ਮੋਟਰਸਾਈਕਲ ਖੜਿਆ, ਮੋਟਰਸਾਈਕਲ ਲਿਆ, ਮੋਟਰ 'ਪਾ ਮੋਟਰਸਾਈਕਲ ਖੜਿਆ, ਮੋਟਰ 'ਪਾ ਮੋਟਰਸਾਈਕਲ ਖੜਿਆ, ਲਿਆ ਘਰਾਂ ਨੂੰ। ਉਰੇ ਬਾਈ ਨਾ ਪੂਲੀ ਤੀ ਦੱਬੀ ਵੀ ਇਸ ਤਰ੍ਹਾਂ ਲਗਾ ਮੈਨੂੰ ਲਗਾ ਪੂਲੀ ਟੁੱਟ ਗਈ ਵਜਨ ਮੈਂ ਦੇ ਰਸਤੇ ਮੈਂ ਗੱਬਾ ਹੀ। ਇਹ ਖੇਤ ਕਰਨਾ ਬਾਈ ਲੇਜ਼ਰ ਆਪਾਂ ਨੇ ਜਿਹੜਾ ਸਵੇਰੀ ਪਾਇਆ ਦਾ ਹਲਾਂ ਗੱਲ, ਤੇ ਮੈਂ ਥੋੜੀ ਨਰਮ ਜੀ ਮਿੱਟੀ ਨਿਕੜਾਈ ਤੀ, ਲੇਜ਼ਰ ਤਾਂ ਨਹੀਂ ਜੋੜਿਆ। ਉਹ ਟਰਾਲੀ ਟਰੂਲੀ ਲੱਦ ਰਹੇ ਤੇ ਆਪਾਂ ਤੁਹਾਨੂੰ ਪਤਾ ਹੀ ਹੈ। ਮੈਂ ਕੱਲ ਨੂੰ ਦੇਖਾਂਗੇ, ਕੱਲ ਨੂੰ ਚਲਾਵਾਂਗੇ ਲੇਜ਼ਰ। ਜਿਵੇਂ ਫਿਰ ਗਾਡੇ ਗੁੱਡੇ ਨਾ ਗਿੱਲੀ ਮਿੱਟੀ ਮਾ ਭਰਦੇ ਨਹੀਂ ਹੈਗੇ, ਗਿੱਲੀ ਮਿੱਟੀ ਟਾਈਟ ਹੋ ਜਾ। ਮਾਲ ਕੁਛ ਪਾ ਲੈ ਕੇ ਘਰਾਂ ਹੀ ਲਿਆ ਗਿਆ ਲੇਬਰ, ਉਹ ਟਰਾਲੀ ਲੱਦ ਰਹੀ ਆ। ਕਰਦੀ ਤਿਆਰੀ ਬਾਈ, ਪਾਤਾ ਡੀਜ਼ਲ, ਟੰਕੀ ਕਰਤੀ ਫੁੱਲ। ਸਵੇਰੇ ਮਾਰੇ ਸਾਜਰੇ ਸਲਫ ਮਿੱਲ ਨੂੰ। ਬਾਕੀ ਲਿਆ ਮਾ ਲੇਬਰ ਲੱਦ ਰਹੀ ਹੈ ਛੋਟੀ ਟਰਾਲੀ ਮਾ, ਪਲਟੀ ਇੱਕੋ ਪਾ ਦੇਂਗੇ ਉੱਪਰ। ਹਨੇਰਾ ਹੋ ਚਲਿਆ ਬਾਈ, ਟਰਾਲੀ ਕਿਉਂ ਭਰਨੀ ਹੈ, ਇੱਕੋ ਭਰਤੀ ਨਾ ਨੇ। ਇਹ ਵੀ ਨਾ ਕਿ ਛੁੱਟੀ ਹੈ ਵੀ ਕੱਲ ਤੇ ਅਮਨ ਭੱਜੇ ਹੈਗੇ ਨੇ, ਤਾਂ ਕਰਕੇ ਉਹਨੇ ਨਿਬੇੜ ਰਹੇ ਆ। ਜਿਹੜਾ ਵੱਡਾ ਵਾ ਵੀ ਛਿੱਲ ਕੇ ਪਾ ਦਾਂ ਫਟਾਫਟ ਟਰਾਲੀ ਮੈਂ। ਚੱਲ ਮੈਂ ਜਹਾਂ ਲੈ ਕੇ ਫਿਰ ਮੇਰੇ ਖਿਆਲ ਜਾਏਂਗੇ ਕਿਸ ਗੱਲ ਆਵੇਂਗੇ ਯੋ। ਇਹਨੂੰ ਕਿਹੜਾ ਦੇ ਲੈ ਸੰਗਲ ਨੂੰ, ਉੱਪਰ ਲਗਾ ਯਾਰ, ਉੱਪਰ ਲਗਾ, ਉੱਪਰ। ਉਹ ਯਹਾਂ ਲਗਾ ਯਾਰ, ਇਸਮੇਂ ਲਗਾ। ਚੱਕ ਇਸ ਨੂੰ, ਕੱਟ ਕਰ, ਗੇੜਾ ਦੇਣੇ ਕਿਆ ਲੋੜ, ਬਸ ਥੋੜਾ ਦਿਮਾਗ ਲਾਏ ਕਰ। ਚੱਲ ਉਠਾ, ਚੱਕ ਦੇ ਉੱਪਰ, ਚੱਕ ਦੇ ਯਾਰ, ਚੱਕ ਦੇ, ਚੱਲ ਛੱਡ ਦੇ। ਲੈ ਵੀ ਇਸ ਨੂੰ ਲੈ ਵੀ ਦੂਈ ਟਰਾਲੀ ਛੱਡਿਆ ਆਪਾਂ ਘਰੇ, ਬਾਕੀ ਵੀ ਉਹ ਲੈ ਜਾਏਂਗੇ ਪਲਟੀ ਕਰਨੇ ਵਾਲਾ ਮਾਲ। ਠੀਕ ਹੈ ਬਾਈ, ਅੱਜ ਦੀ ਵੀਡੀਓ ਬਣੀ ਇੰਨੀ ਕੁ ਹੈ। ਧੰਨਵਾਦ ਵੀਡੀਓ ਦੇਖਣੇ ਵਾਸਤੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਾਂ ਬਾਈ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਬਣੇ ਰਹੋ ਆਪਣੇ YouTube channel ਗੱਲ, Facebook page ਗੱਲ। ਕਮੈਂਟ ਕਮੈਂਟ ਕਰੇ ਕਰੋ ਵਧੀਆ ਜੇ ਬਾਈ, ਹੌਸਲਾ ਵਧਾਈ ਕਰੇ ਕਰੋ। ਹੋ ਗਿਆ ਕਿ ਰਹਿ ਗਿਆ? ਕੈਂ ਪੁਲੀ ਰਹਿ ਗਿਆ? ਹਨੇਰਾ ਹੋ ਗਿਆ ਪੂਰਾ ਅੱਜ ਖੇਤ ਮਾਈ। ਚੱਲਦੇ ਆਂ ਬਾਈ ਖੇਤ ਨੂੰ, ਘਰਾਂ ਨੂੰ ਆਪਾਂ ਖੇਤ ਤੇ, ਸੌਰੀ।